ਅੱਜ ਜਿੱਥੇ ਦੇਸ਼ ਭਰ ਦੇ ਵਿੱਚ ਲੋਕ ਹੋਲੀ ਦਾ ਤਿਉਹਾਰ ਮਨਾ ਰਹੇ ਨੇ, ਤਾਂ ਦੂਜੇ ਪਾਸੇ ਜੁਮੇ ਦੀ ਨਮਾਜ਼ ਵੀ ਹੈ ਤੇ ਇਸ ਮੌਕੇ ਭਾਈਚਾਰੇ ਤੇ ਏਕਤਾ ਦੀ ਤਸਵੀਰ ਵੀ ਕਈ ਲੋਕ ਪੇਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਸਮਰਾਲਾ ਦੇ ਵਿੱਚ ਇਸ ਤਰ੍ਹਾਂ ਦਾ ਮੰਜ਼ਰ ਵੇਖਣ ਨੂੰ ਮਿਲਿਆ ਕਿ ਇੱਕ ਸਿੱਖ ਪਰਿਵਾਰ ਵੱਲੋਂ ਆਪਣੀਆਂ ਦੋ ਬੇਸ਼ਕੀਮਤੀ ਦੁਕਾਨਾਂ ਸ਼ਹਿਰ ਦੀ ਇਤਿਹਾਸਕ ਜਾਮਾ ਮਸਜਿਦ ਨੂੰ ਦਾਨ ਕਰਕੇ ਸਿੱਖ ਮੁਸਲਿਮ ਭਾਈਚਾਰੇ ਦੀ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ। ਪਰਿਵਾਰ ਦੇ ਨੌਜਵਾਨ ਵੱਲੋਂ ਮਸਜਿਦ ਦੇ ਬਾਹਰ ਬਣੀਆਂ ਦੋ ਦੁਕਾਨਾਂ ਨੂੰ ਮਸਜਿਦ ਨੂੰ ਦੇਣ ਦਾ ਐਲਾਨ ਕੀਤਾ ਗਿਆ ਤੇ ਦੁਕਾਨਾਂ ਦੀਆਂ ਚਾਬੀਆਂ ਮਸਜਿਦ ਦੇ ਪ੍ਰਬੰਧਕਾਂ ਨੂੰ ਸੌਂਪੀਆਂ ਗਈਆਂ।
ਮੇਰਾ ਨਾਮ ਹਰਸਿਮਰਤ ਸਿੰਘ ਢਿੱਲੋਂ ਆ ਜੀ। ਅਸੀਂ ਸਮਰਾਲੇ ਦੇ ਵਾਸੀ ਹਾਂ ਤੇ ਅੱਜ ਅਸੀਂ ਸਾਰਿਆਂ ਦੀ ਹਜ਼ੂਰੀ ਵਿੱਚ ਬਹੁਤ ਹੀ ਰੱਬ ਕਰਨ ਕਰਾਉਣੇ ਵਾਲਾ ਤਾਂ ਰੱਬ ਹੀ ਕਰਾਉਂਦਾ ਜੀ ਜੋ ਕਰਾਉਂਦਾ ਹੈ, ਤੇ ਬਾਕੀ ਅਸੀਂ ਤਾਂ ਇੱਕ ਜ਼ਰੀਆ ਬਣਦੇ ਹਾਂ। ਤੇ ਅੱਜ ਸਾਰਿਆਂ ਦੀ ਹਜ਼ੂਰੀ ਵਿੱਚ ਇਹ ਸਾਡੀਆਂ ਦੁਕਾਨਾਂ ਅਸੀਂ ਮਸਜਿਦ ਨੂੰ ਡੋਨੇਟ ਕਰ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਚੰਗੇ ਕੰਮ ਲਈ ਯੂਜ਼ ਹੋ ਰਹੀ ਆ ਤੇ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਇਹਦੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਸਾਰੀ ਕਮਿਊਨਿਟੀ ਨੂੰ ਜੀ, ਸਾਰੇ ਸਮਰਾਲੇ ਵਾਸੀਆਂ ਨੂੰ।
ਇਹ ਅੱਜ ਹੋਲਾ ਮਹੱਲਾ ਵੀ ਆ, ਇਹੀ ਦਿਨ ਕਿਉਂ ਚੁਣਿਆ ਗਿਆ?
ਹਾਂਜੀ, ਇਹ ਉੱਪਰ ਵਾਲੇ ਤੋਂ ਹੀ ਚੁਣਿਆ ਗਿਆ ਜੀ। ਹਾਂ ਜੀ, ਸਾਡੇ ਹੱਥ ਵੱਸ ਕੁਛ ਨਹੀਂ ਸੀਗਾ ਜੀ ਤੇ ਸਾਰਿਆਂ ਦੀ ਬਸ ਇਹ ਬਸ ਖੁਸ਼ਕਿਸਮਤੀ ਹੈ ਕਿ ਅੱਜ ਦਾ ਦਿਨ ਹੀ ਚੁਣਿਆ ਗਿਆ ਜੀ ਇਹ।
ਇਸ ਮੌਕੇ ਮੁਸਲਿਮ ਭਾਈਚਾਰੇ ਦੇ ਪ੍ਰਮੁੱਖ ਆਗੂਆਂ ਤੇ ਵਕਫ ਬੋਰਡ ਦੇ ਸਟੇਟ ਅਫਸਰ ਨੇ ਰਮਜ਼ਾਨ ਮਹੀਨੇ ਦੀ ਜੁਮਾ ਨਮਾਜ਼ ਦੇ ਪਵਿੱਤਰ ਦਿਹਾੜੇ ਮੌਕੇ ਸਿੱਖ ਪਰਿਵਾਰ ਵੱਲੋਂ ਮਸਜਿਦ ਦੇ ਨਵ ਨਿਰਮਾਣ ਦੇ ਲਈ ਦੁਕਾਨਾਂ ਸੌਂਪਣ ਦੇ ਫੈਸਲੇ ਨੂੰ ਪਰਿਵਾਰ ਦੀ ਦਰਿਆਦਿਲੀ ਦੱਸਿਆ ਤੇ ਕਿਹਾ ਕਿ ਇਸ ਸ਼ਲਾਘਾਯੋਗ ਕਦਮ ਨੇ ਭਾਈਚਾਰਕ ਸਾਂਝ ਨੂੰ ਹੋਰ ਵੀ ਮਜ਼ਬੂਤ ਕੀਤਾ ਹੈ। ਦੇਸ਼ ਭਰ ਦੇ ਵਿੱਚ ਧਰਮਾਂ ਤੇ ਭਾਈਚਾਰਕ ਸਾਂਝ ਨੂੰ ਲੈ ਕੇ ਜਿੱਥੇ ਕੁਝ ਲੋਕਾਂ ਵੱਲੋਂ ਕੁੜੱਤਣ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ, ਤਾਂ ਉੱਥੇ ਹੀ ਇਸ ਪਰਿਵਾਰ ਵੱਲੋਂ ਚੁੱਕੇ ਗਏ ਸ਼ਲਾਘਾਯੋਗ ਕਦਮ ਨੇ ਆਪਸੀ ਭਾਈਚਾਰਕ ਸਾਂਝ ਤੇ ਪ੍ਰੇਮ ਨੂੰ ਪੇਸ਼ ਕੀਤਾ ਹੈ। Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।